ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਦੇ ਵਲੌਗ ਵਿੱਚ ਫੇਰ ਸਵਾਗਤ ਹੈ। ਅੱਜ ਮਿਸਤਰੀ ਦਾ ਪਹਿਲਾ ਬੰਦਾ ਆ ਗਿਆ ਹੈ। ਅੱਜ ਬਾਬੇ ਦੀ ਮਿਹਰ ਨਾਲ ਆਪਾਂ ਲਾਈਨਾਂ ਜੀਆਂ ਲਾ ਕੇ ਤੇ ਨੀਂਹ ਪੱਟ ਲਾਂਗੇ ਜੀ। ਬਾਬੇ ਦੀ ਮਿਹਰ, ਰੱਬ ਕਰੇ ਅੱਜ ਟਾਈਮ ਦਵੇ, ਕਿਉਂਕਿ ਸੌਣ ਤੋਂ ਪਹਿਲਾਂ ਪਹਿਲਾਂ ਪੱਟਣੀ ਹੁੰਦੀ ਸੀ। ਕੱਲ੍ਹ ਨੂੰ ਸੰਗਰਾਂਦ ਆ ਤੇ ਇਸੇ ਕਰਕੇ ਪਹਿਲਾਂ ਪੱਟ ਲੈਣੀ ਆ। ਤੇ ਆ ਜਾਓ, ਭੈਣ ਜੀ ਚੱਲੇ ਨੇ ਕਿਤੇ, ਮੈਡਮ ਜੀ, ਮੈਡਮ ਕੈਟਰੀਨਾ ਕੈਫ। ਮੈਮ, ਕੈਸੇ हैं ਆਪ?
ਮੈਂ ਅੱਜ ਮਰਗ ਦੇ ਭੋਗ ਤੇ ਚੱਲੀ।
ਮੰਮੀ ਹੁਣੀ ਅੱਜ ਮਰਗ ਦੇ ਭੋਗ ਤੇ ਚੱਲੇ, ਕਿਉਂਕਿ ਦੁੱਖ ਸੁੱਖ 'ਚ ਅਗਲੇ ਦੇ ਨਾਲ ਖੜਨਾ ਪੈਂਦਾ, ਪਿੰਡ 'ਚ ਜਾਣਾ ਬਣਦਾ ਇਹਨਾਂ ਦਾ ਵੀ।
ਜਵਾਨ ਕੁੜੀ ਸੀ, ਉਹਨਾਂ ਦਾ ਤਾਂ ਵਿਚਾਰਿਆਂ ਦਾ ਬਾਹਲਾ ਜ਼ਿਆਦਾ ਮਾੜਾ ਹੋਇਆ।
ਚਲੋ ਵਾਹਿਗੁਰੂ ਇਦਾਂ ਦਾ ਕਿਸੇ ਨਾਲ ਕਰੇ, ਪਰ ਬਾਕੀ ਜਿੰਨੀ ਵਾਹਿਗੁਰੂ ਨੇ ਲਿਖੀ ਓਨੀ ਬੰਦਾ ਭੋਗ ਕੇ ਜਾਂਦਾ ਜੀ।
ਨਿੱਕੇ ਨਿੱਕੇ ਜਵਾਕ ਆ ਵਿਚਾਰੀ ਦੇ।
ਤੇ ਬਾਕੀ ਗੱਲ ਅੱਜ ਜਿਹੜੀ ਕੱਲ ਕਲੀ ਪਾਈ ਸੀ, ਉਹ ਤਾਂ ਖੁਰ ਖੁਰ ਹੀ ਗਈ ਮੰਮੀ।
ਤੇ ਕਲੀ ਤੇਰੀ ਲੱਭਣੀ ਸੀ ਮੀਂਹ ਦੇ ਵਿੱਚ? ਇੰਨਾ ਤਾਂ ਮੀਂਹ ਆਇਆ।
ਬਹੁਤ ਕਿਤੇ ਮੀਂਹ ਆਇਆ, ਪਤਾ ਹੀ ਨਹੀਂ ਲੱਗਾ ਮੀਂਹ।
ਪਤਾ ਕਿਉਂ ਨਹੀਂ ਲੱਗਾ ਗਾ?
ਰਾਤੀ ਮੰਮੀ ਏਕਮ ਆਂਟੀ ਦਾ ਜਨਮ ਦਿਨ ਸੀ, ਡਿਨਰ ਕਰਕੇ ਆਈ ਆ, ਇੱਕ ਪ੍ਰੋਬਲਮ ਆਈ ਬਾਹਰਲੇ ਫੂਡ ਕਰਕੇ ਆਵੇ। ਇਹਦੇ ਵੀ ਦਾਣਾ ਨਿਕਲਿਆ, ਮੇਰੇ ਵੀ ਨਿਕਲਿਆ, ਤੇਰੇ ਵੀ ਨਿਕਲ ਆਉਣਾ ਵੇਖ, ਤੂੰ ਬਹੁਤ ਡੱਫਿਆ ਵਾ ਉੱਥੇ ਹਲਕਿਆਂ ਨੂੰ ਖਾਈ।
ਮੇਰੇ ਨਹੀਂ ਨਿਕਲਦਾ, ਮੈਂ ਆਪਦਾ ਨਾਲ ਹੀ ਉਹ ਕਰ ਲੈਨੀ ਆ।
ਢਿੱਡ ਹੀ ਤੂੰ ਸਵੇਰ ਦਾ ਵੱਡੀ।
ਮੈਂ ਭਰਾ ਜੀ ਆਪਦਾ ਨਾਲ ਦੀ ਨਾਲ ਉਹ ਕਰ ਦਿੰਨੀ ਆ, ਡਿਟੌਕਸ ਕਰ ਦਿੰਨੀ।
ਤੇ ਨਾਲ ਦੀ ਨਾਲ ਬਸ ਮਿਸਤਰੀ ਆ ਜੇ ਤੇ ਆਪਣੀ ਜੇਸੀਬੀ ਵੀ ਆ ਜਾਣੀ ਅੱਜ ਤੇ।
ਨੀਹਾਂ ਪੁੱਟਣ ਲਈ ਜੇਸੀਬੀ ਆਉਣੀ?
ਹਾਂ, ਉਹ ਛੇਤੀ ਨਿਬੇੜੂਗੀ ਕੰਮ, ਟਾਈਮ ਬੰਦਿਆਂ ਨੂੰ ਨਹੀਂ ਪੱਟੀ।
ਬੰਦਿਆਂ ਨੇ ਕਿੱਥੋਂ ਛੇਤੀ ਪੱਟਣੀ?
ਉਹ ਲੈ, ਜੇਸੀਬੀ ਕਿਵੇਂ ਪੱਟੂਗੀ ਨੀਹਾਂ?
ਵਲੌਗ ਅੱਜ ਆਪਾਂ ਕੰਟੀਨਿਊਟੀ ਰੱਖਾਂਗੇ, ਅੱਜ ਸਾਰਾ ਕੁਝ ਤੁਹਾਨੂੰ ਡਿਟੇਲ ਚ ਦੱਸ ਦਾਂਗੇ।
ਵਿੱਚੋਂ ਰੇਤਾ ਚੁੱਕ ਫੜਨਾ।
ਨਾਲੀ ਦੇ ਵਿੱਚੋਂ ਰੇਤਾ ਚੱਕ ਵੀਰੇ, ਨਾਲੀ ਦੇ ਵਿੱਚੋਂ। ਤੇ ਮੋਟਾ ਮੈਨੂੰ ਲੱਭਣ ਨਹੀਂ ਡਿਆ, ਕਿੱਥੇ ਗਿਆ?
ਮੋਟਾ ਫਲੱਸ਼ ਚ
ਚ ਵੜਿਆ, ਘੰਟਾ ਮੋਟੇ ਦਾ ਬੰਨੇ ਆ ਫਲੱਸ਼ ਚ।
ਤੋਬਾ ਤੋਬਾ, ਹੁਣ ਘੰਟਾ ਉਧਰੋਂ ਮਿਸਤਰੀ ਆ ਜਾਣਾ, ਉਧਰੋਂ ਆਰਕੀਟੈਕਟ ਆ ਜਾਣਾ ਤੇ
ਸਾਰਾ ਕੁਝ ਹੋ ਜਾਣਾ, ਪਰ ਮੋਟੇ ਨੇ ਹਜੇ ਬਾਹਰ ਨਹੀਂ ਆਉਣਾ, ਵੇਖ ਲਿਓ।
ਹਾਂਜੀ, ਤੇ ਮੰਮੀ ਤੂੰ ਨੀਂਹ ਪੱਥਰ ਰੱਖਣਾ ਸੀ ਅੱਜ।
ਤੇ ਕੋਈ ਨਹੀਂ, ਹੁਣ ਤੁਸੀਂ ਰੱਖ ਲਿਓ ਜੇ ਮਗਰੋਂ।
ਹੈਂ?
ਕਰ ਲਿਓ ਮਗਰੋਂ, ਕੋਈ ਨਹੀਂ, ਦੇਗ ਬਣਾ ਕੇ ਤੇ ਸਾਰਾ ਕੁਝ ਕਰ ਲਿਓ।
ਆਹ ਵੇਖ ਲਓ, ਮੈਂ ਤਾਂ ਕਿਹਾ ਸੀ ਤੂੰ ਰੱਖੇਂਗੀ ਪਹਿਲੀ ਇੱਟ।
ਕੋਈ ਨੀ, ਪਹਿਲੀ ਇੱਟ ਤਾਂ ਬਾਬੇ ਤੋਂ ਰਖਾਉਣੀ, ਬਾਬੇ ਨੂੰ ਲੈ ਜਾਇਓ।
ਮਗਰਲੀਆਂ ਇੱਟਾਂ ਸਾਰੀਆਂ ਮੰਮੀ ਰਖਾ ਦੂਗੀ।
ਹਾਂ।
ਚੱਲ ਵੇਖਦੇ ਆ ਸ਼ਾਮ ਤੱਕ ਕੀ ਬਣਦਾ, ਇੰਨੀਆਂ ਹੀ ਪੱਟੀਆਂ ਜਾਣੀਆਂ ਸ਼ਾਮ ਤੱਕ ਤਾਂ ਮੇਰੇ ਹਿਸਾਬ ਨਾਲ।
ਨਾਲ ਕੋਈ ਨਹੀਂ, ਅਸੀਂ ਭੋਗ ਤੋਂ ਆ ਹੀ ਜਾਣਾ ਮੁੜ ਕੇ।
ਹਾਂ, ਸ਼ਾਮ ਪੈ ਹੀ ਜਾਣੀ ਆ, ਉਦੋਂ ਤੱਕ ਵੇਟ ਕਰਾਂਗੇ, ਅਜੇ ਟੈਨਸ਼ਨ ਨਾ ਲੈ, ਲੰਘਾ ਲਾਂਗੇ, ਕਿਉਂਕਿ ਨੀਂਹ ਅਸੀਂ ਅੱਜ ਦੇ ਅੱਜ ਦੇ ਦਿਨ ਰੱਖਣੀ ਆ, ਕਿਉਂਕਿ ਕੱਲ੍ਹ ਨੂੰ ਸੰਗਰਾਂਦ ਜੇ ਤੇ ਸੌਣ ਚ ਨਹੀਂ ਕੰਮ ਸ਼ੁਰੂ ਕਰੀਦਾ ਹਨਾ, ਪਹਿਲਾਂ ਕਰ ਲਓ।
ਪਹਿਲੋਂ ਕਰ।
ਅਸਲ 'ਚ ਇਹ ਕਹਾਵਤ ਤਾਂ ਬਣੀ ਹੋਈ, ਸੌਣ 'ਚ ਤਾਂ ਨਹੀਂ ਕਰਦੇ, ਮੀਂਹ ਮੂੰਹ ਪੈਣ ਲੱਗ ਪੈਂਦਾ ਨਾ, ਤੇ ਫਿਰ ਨਾ ਕੰਧਾਂ ਜੰਮਦੀਆਂ ਨੇ, ਨਾ ਸੁੱਕਦੀਆਂ ਨੇ, ਤੇ ਫਿਰ ਉਹ ਲੇਬਰ ਵੀ ਖਰਾਬ ਹੁੰਦੀ ਤੇ ਟਾਈਮ ਵੀ ਖਰਾਬ ਹੁੰਦਾ ਤੇ ਜਿਹੜਾ ਮਟੀਰੀਅਲ ਉਹ ਵੀ ਖਰਾਬ ਹੁੰਦਾ ਤੇ ਉਹਦੀ ਮਜ਼ਬੂਤੀ ਵੀ ਨਹੀਂ ਆਉਂਦੀ ਰਹਿੰਦੀ। ਸੋ ਇਹ ਕਹਾਵਤ ਤਾਂ ਬਣੀ ਹੋਈ ਕਿ ਸੌਣ 'ਚ ਘਰ ਨਹੀਂ ਸ਼ੁਰੂ ਕਰੀਦੇ। ਆ ਮੇਰੀ ਕੂਕੀ।
ਸਾਉਣ ਚ ਲੋਕੀ ਚੁੱਲ੍ਹਾ ਨਹੀਂ ਢੱਠਾ ਬਣਾਉਂਦੀਆਂ ਸੀ, ਮੰਜਾ ਨਹੀਂ ਉਣਦੀਆਂ ਸੀ।
ਪਹਿਲਾਂ ਚੁੱਲ੍ਹੇ ਬਾਹਰ ਹੁੰਦੇ ਸੀ, ਖੁਰ ਜਾਂਦੇ ਸੀ।
ਵਿਚਾਰਾਂ ਕਰਦੇ ਸੀ।
ਵਿਚਾਰਾਂ ਤਾਂ ਕਰਦੇ ਸੀ।
ਸੋਢੀ ਸਾਹਿਬ, ਮੈਂ ਕਿਹਾ ਕੱਲ ਵੇਖ ਲਾ ਮਾਤਾ ਨੇ ਨਾਂਹ ਕਰਤੀ ਤੇ ਵੇਖ ਲਾ ਨਾਂਹ ਧੱਕੇ ਨਾਲ ਹੀ ਪੈ ਗਈ। ਵੇਖ ਲਾ ਮੀਂਹ ਵੀ ਉਦੋਂ ਰੁਕਿਆ ਨਹੀਂ ਜਿੰਨਾ ਚਿਰ ਖੜੇ ਰਹੇ ਹੈਂ। ਆਹ ਕਿਹੜਾ ਤੁਰਿਆ ਆਉਂਦਾ ਸਿੱਧਾ ਹੀ ਆਇਆ ਨੂੰ ਲੈ ਕੇ ਗੱਡੀ।
ਪਰੇ ਕਰੋ ਗੱਡੀ, ਅਸੀਂ ਨੀਆਂ ਪਾਉਂਦੇ, ਇੱਥੇ ਲੀਕਾਂ ਮਾਰਨ ਦੇ ਤੇ ਤੁਸੀਂ ਮੂੰਹ ਚੱਕ ਕੇ ਅੱਗੇ ਤੁਰੇ ਆਉਣੇ। ਅੱਗੇ ਕੱਲ ਮੀਂਹ ਕਰਕੇ ਰੁਕ ਗਿਆ ਕੰਮ। ਓਵੇ ਮਾੜਾ ਫਰਸ਼ ਦਾ ਲੈਵਲ ਡਾਊਨ ਵੱਜ ਗਿਆ ਇੱਥੋਂ ਹਨਾ। ਹਾਂ, ਨਹੀਂ, ਇਹ ਬਹਿ ਗਈ ਬਈ ਮੈਨੂੰ ਲੱਗਦਾ। ਆਹ ਵੇ ਬੈਠੀ ਆ ਇਹ। ਇਹ ਬੈਠੀ ਆ ਬਈ ਫਰਸ਼।
ਨਹੀਂ ਨਹੀਂ, ਇਹ ਡਾਊਨ ਹੀ ਹੋਣੀ ਇੱਥੋਂ।
ਇਹ ਡਾਊਨ ਸੀ ਇੱਥੋਂ। ਆ ਵੇਖਿਆ ਵੇਖਿਆ ਜਿਹਾ ਨਹੀਂ ਲੱਗਦਾ ਤਕੋਣਾ ਜਿਹਾ। ਉਹ ਡੀ ਜੀ ਐਵੇਂ ਦੀ ਹੁੰਦੀ ਹੈ ਨਾ। ਗੁਣੀਆਂ ਗੁਣੀਆਂ ਕਰਦੇ ਪਏ ਭੈਣ ਜੀ ਇਹ, ਤੁਹਾਨੂੰ ਪਤਾ ਨਾ।
ਤੈਨੂੰ ਨਹੀਂ ਸਮਝ ਆਉਣੀ ਕੀ ਹੋਣਾ।
ਹਾਂ।
ਵੇਖ ਲਾ।
ਇਹਨੇ ਉਵੇਂ ਵੇਖ ਲਿਆ।
ਇਹਨਾਂ ਨੂੰ ਫੜਾਈ ਜਾਇਆ ਕਰ ਕਮਲੀਏ ਥੋੜੀ।
ਨਹੀਂ, ਤੂੰ ਕੰਪਿਊਟਰ ਦੇ ਕਿਹੜੇ ਕਿਹੜੇ ਕੋਰਸ ਕੀਤੇ ਸੀ ਨੀ?
ਨਾਲੇ ਤੈਨੂੰ ਲਾਹੌਰ ਬੁਟੀਕ ਬਣਾ।
ਨਹੀਂ, ਤੂੰ ਕੰਪਿਊਟਰ ਦੇ ਕਿਹੜੇ ਕਿਹੜੇ ਕੋਰਸ ਕੀਤੇ ਸੀ? ਬੋਲ ਦੇ। ਤੂੰ ਲੈਂਗੁਏਜ ਕੀਤੀ ਹੈ ਨਾ ਕੰਪਿਊਟਰ ਦੀ? ਤੂੰ C++ ਕੀਤਾ, ਉਸ ਤੋਂ ਬਾਅਦ ਕੀ ਕੀਤਾ ਤੂੰ ਕੰਪਿਊਟਰ ਦਾ? ਤੇ ਕਹਿੰਦੀ ਵਿੰਡੋ 7 ਕਿਵੇਂ ਕਰੀਦੀ ਆ, ਲੈ।
ਮੈਨੂੰ ਇਹ ਨਹੀਂ, ਮੈਂ ਕਿਹਾ ਮੈਕਬੁੱਕ 'ਚ ਵੀ ਹੁੰਦੀ ਜੀ।
ਮੈਪ ਨਹੀਂ ਹੁੰਦੀ ਜੀ, ਮੈਕ, MAC।
ਇਹ ਭਰਾਵਾ ਸਿਸਟਮ ਇਹਨਾਂ ਦਾ ਇਹਨਾਂ ਨਹੀਂ ਸਮਝ ਆਉਂਦਾ, ਪਤਾ ਨਹੀਂ 13 4, 12 9, 16 4 ਕੀ ਕੋ ਕਹੀ ਜਾਂਦੇ ਤੁਸੀਂ ਸੋਢੀ ਸਾਹਿਬ, ਹੈਂ? ਇਹ ਕੀ ਗੱਲਾਂ ਨੇ ਦੱਸ? ਜਿਵੇਂ ਡਾਕਟਰਾਂ ਦੀ ਲਿਖਾਈ ਡਾਕਟਰਾਂ ਨਹੀਂ ਸਮਝ ਚ ਆਉਂਦੀ ਹੈ ਨਾ।
ਨਹੀਂ, ਇਹ ਤੁਹਾਨੂੰ ਸਮਝ ਆਇਆ।
ਆਹ ਨਹੀਂ, ਆਹ ਵਾਲੇ ਆਰਕੀਟੈਕਟ ਵਾਲੇ ਆਹ 12 9 ਤੇ ਰੱਖ ਦਿਓ, ਤਿਆਰ ਕਰ ਦਿਓ ਇੰਨੇ ਤੇ, 13 4 ਤੇ ਤਿਆਰ ਕਰ ਦਿਓ। ਇਹ ਭਾਈ ਤੁਸੀਂ ਜਾਣੋ। ਮਿਸਤਰੀ ਸਾਹਿਬ ਨੂੰ ਨਕਸ਼ਾ ਫੜਾ ਦਿੱਤਾ ਗਿਆ, ਹੁਣ ਲੀਕਾਂ ਮਾਰਨ ਲੱਗ ਪੈਣਗੇ। ਹੈਂ, ਗੁਣੀਆਂ ਕੱਢ ਲਿਆ ਬਈ ਸਾਰਾ?
ਹਾਂ, 5 ਇੰਚ ਦਾ ਫਰਕ ਆ ਤੇਰੀ ਉਹ ਕੰਧ ਸੀ।
5 ਇੰਚੀ ਮਤਲਬ ਵਿੰਗੀ ਆ। ਉਹ ਚੱਲ ਪਹਿਲਾਂ ਬਣੀਆਂ ਬਈ, ਹੁਣ ਕੀ ਕਰ ਸਕਦੇ ਆ। ਠੀਕ ਕਿ ਨਹੀਂ? ਉਹਨਾਂ ਦਾ ਤਾਂ ਹੁਣ ਕੀ ਕਰ ਸਕਦੇ, ਵਿੰਗੀਆਂ ਟੇਢੀਆਂ ਐਂ ਹੀ ਆਉਂਦੀਆਂ ਵਿਚਾਰੀਆਂ। ਆਪਣਾ JCB ਵਾਲੇ ਗਾਂਹ ਲੰਘ ਗਿਆ ਸੀ, ਉਹ ਤਾਂ ਲੀਕਾਂ ਵੱਜੀਆਂ ਨੇ, JCB ਵਾਲਾ ਵੀਰ ਜੀ ਆ ਵੀ ਗਿਆ ਨੀਆਂ ਪੱਟਣ। ਲੀਕਾਂ ਹਲੇ ਮਾਰਨ ਵਾਲੀਆਂ ਵਾ ਤੇ।
9, ਪੂਰੇ 9, 9 ਤੇ 3, 3 ਫੁੱਟ ਹੀ ਵਿੱਚ ਆਇਆ ਬਾਥਰੂਮ ਦਾ।
ਹੈਂ?
ਹਾਂ, ਸਾਰਾ ਵੱਜ ਜਾਣਾ ਸੀ। ਆ ਪੌੜੀਆਂ ਆ ਗਈਆਂ ਨਾ ਇੱਥੇ।
ਹਾਂ।
ਇੱਥੋਂ ਤੱਕ ਡਾਈਨਿੰਗ ਏਰੀਆ ਆ, ਉੱਥੇ ਕਿਚਨ ਤੋਂ ਲੈ ਕੇ
ਇੱਥੋਂ ਤੱਕ ਡਾਈਨਿੰਗ ਏਰੀਆ ਹੀ ਆ। ਵਾਹ ਜੀ।
ਆ ਵਿਦ ਡਾਈਨਿੰਗ ਆ ਸਾਰੀ
ਲੌਬੀ ਆ ਵੱਡੀ, ਲੌਬੀ ਵਾਹ ਵੱਡੀ ਹੋ ਗਈ।
ਖੁੱਲਾ ਖੁੱਲਾ ਯਾਰ, ਵਧੀਆ।
ਬਾਥਰੂਮ ਫਿਰ ਢਾਉਣੇ ਹੀ ਪੈਣੇ, ਨਹੀਂ ਟਲਦਾ।
ਢਾਉਣੇ ਪੈਣੇ, ਉਹ ਆਪਣਾ ਉਹ ਵੀ ਬਣਨਾ ਸੱਚ ਅੱਗੇ। ਪੋਰਚ ਬਣ ਪੋਰਚ ਵੀ ਬਣਨਾ।
ਤੁਸੀਂ ਹਲੇ ਤੁਸੀਂ ਹਲੇ ਮਿੰਨਤੀਆਂ ਮਾਰੀ ਜਾਂਦੇ, ਉਧਰ JCB ਵਾਲਾ ਵੀਰ ਆ ਵੀ ਗਿਆ ਵਾ। ਮੈਂ ਵੀਰ ਨੂੰ ਘਰੇ ਲੈ ਕੇ ਆਵਾਂ ਮਾੜਾ JCB ਵਾਲੇ ਨੂੰ। ਉਹਨੂੰ ਕਹਾਂ, ਆ ਜਾ ਵੀਰ, ਬਹਿ ਇੱਥੇ ਝੱਟ, ਪਾਣੀ ਪੂਣੀ ਪੀ, ਚਾਹ ਚੂ ਪੀ। ਹੁਣ ਘਰ ਆ ਉੱਥੋਂ ਤੱਕ ਚਲ ਗਿਆ ਆਪਣਾ, ਇੱਥੋਂ ਤੱਕ, ਆਹ ਵਾਲੀ ਇੱਟਰ ਤੱਕ।
ਇੱਥੇ ਆਖਰੀ ਨੀਂਹ ਪੱਟੀ ਜਾਣੀ ਆ।
ਆਹ ਵਾਲੀ ਆਪਣੀ, ਹਾਂ, ਇੱਥੋਂ ਸੇਧ ਨੂੰ ਤੇ ਆਹ ਵਾਲਾ।
ਕਿੱਥੇ ਪੱਟੀਆਂ ਜਾਣੀਆਂ?
ਤੇ ਇੰਨੇ ਉੱਤੇ ਸਾਰੇ ਦੇ ਲੈਂਟਰ ਹੀ ਆਉਣਾ। ਹੋਰ ਬਾਈ, ਕੀ ਹਾਲ ਚਾਲ ਬਾਈ? ਟਾਈਮ ਸਿਰ ਤਾਂ ਆ ਜਾਓ ਬਾਈ, ਬੈਠੋ, ਪਾਣੀ ਪੂਣੀ ਪੀ ਲਓ ਓਨਾ ਚਿਰ। ਮਾੜਾ ਜਿਹਾ ਲਾਈ ਜਾਂਦੇ ਨਿਸ਼ਾਨੀਆਂ, ਬਸ ਆਪਣਾ ਕੰਮ ਅੱਧੇ ਘੰਟੇ ਘੰਟੇ ਚੱਲ ਪੈਣਾ।
ਨਹੀਂ, ਮੈਂ ਤਾਂ ਇਹ ਪੋਕਲੈਨ ਚਲਾਉਣਾ ਯਾਰ, ਤੇ ਉਹ ਅੱਜ ਬੰਦਾ ਹੈਗਾ ਛੁੱਟੀ ਤੇ।
ਅੱਛਾ।
JCB ਵਾਲਾ।
ਠੀਕ ਆ।
ਛੱਪੜ ਤੇ ਚੱਲਦੀ ਨਾ ਪੋਕਲੈਨ ਆਪਣੀ।
ਆਹੋ।
ਉਹ ਆਈ, ਉਹ ਪੋਕਲੈਨ ਨਹੀਂ ਲਿਆਂਦੀ?
ਨਹੀਂ, ਪੋਕਲੈਨ ਤਾਂ ਬਈ ਇੱਥੇ ਉਹਨੇ ਕੰਮ ਨਹੀਂ ਕਰਨਾ।
ਕੰਮ ਨਹੀਂ ਕਰਨਾ ਇੱਥੇ, JCB ਨਹੀਂ ਕੰਮ ਕਰਨਾ, ਛੋਟਾ ਥਾਂ ਬਈ।
ਠੀਕ ਆ। ਰਵਿੰਦਰ ਨੇ ਲਾਇਆ ਹੋਣਾ ਫੋਨ ਤੁਹਾਨੂੰ? ਹੈਂ? ਰਵਿੰਦਰ ਨੇ।
ਲੈ ਵੀ ਐਡਾ ਕਿਚਨ ਬਣ ਗਿਆ ਗੱਗੂ ਆਪਣਾ। ਆਹ ਕਿਚਨ ਤੇ ਆਹ ਆਪਣੀ ਆ ਗਈ ਪੈਂਟਰੀ। ਆਹ ਕਿਚਨ ਆ, ਆਹ ਖਾਨਾ, ਆਹ ਕਿਚਨ ਇੱਥੇ ਤੇ ਆਹ ਆ ਗਈ ਆਪਣੀ ਪੈਂਟਰੀ ਤੇ ਮਗਰਲੇ ਬੰਨੇ ਵਾਸ਼ਿੰਗ ਵੂਸ਼ਿੰਗ ਵਾਲਾ ਆ ਗਿਆ ਤੇ ਉਦੋਂ ਪਿੱਛੇ ਆ ਗਿਆ ਆਪਣਾ ਚੌਂਕਾ। ਹੈਂ? ਕੀ ਆ ਬਾਥਰੂਮ? ਆਹ ਬਾਥਰੂਮ ਆ, ਆਹ ਬਾਥਰੂਮ ਆ, ਆਹ ਆ ਗਿਆ ਫਿਰ ਅੱਗੇ ਕਾਮਨ ਰੂਮ। ਐਡਾ ਕਾਮਨ ਰੂਮ ਆ, ਆਹ ਵਾਲਾ।
ਠੀਕ ਹੈ, ਅਗਲਾ ਰੂਮ ਉਹ ਐਡਾ ਵੱਡਾ।
ਹਾਂ।
ਉਹ ਸਿਰੇ ਤਾਈਂ ਰੂਮ ਉਹ।
ਉਹ ਤੇਰਾ ਰੂਮ ਆ, ਉਹ ਚੁੱਲ੍ਹੇ ਤੱਕ ਆ।
ਬੱਲੇ, ਫਰੰਟ ਤੇ ਹੀ ਰਹਿਣਗੇ ਯਾਰ।
ਹਾਂ।
ਮੰਨ ਕੇ ਚੱਲੋ ਜੀ ਆਪਣੀ ਜਿਹੜੀ ਆਹ ਆਈ।
ਹਾਂਜੀ, ਹਾਂਜੀ।
ਨਾਲ ਨਿਕਲੂਗੀ ਆਪਣੀ?
ਨਹੀਂ, ਨਹੀਂ, ਜਮਾਂ ਨਾਲ ਨਹੀਂ ਬਾਈ, 2 ਫੁੱਟ ਥਾਂ ਛੱਡੀ ਹੋਈ ਆਪਾਂ।
ਨਹੀਂ, ਹਾਂ, ਅੱਛਾ, ਉਹ ਸਹੀ।
ਥਾਂ ਛੱਡ ਕੇ ਆਵੇ, ਜਿੱਥੇ ਇੱਟਾਂ ਪਈਆਂ ਬਈ, ਆਹ ਥਾਂ ਪੱਟਣਾ ਆਪਾਂ।
ਹਾਂਜੀ, ਇੱਧਰਲੇ ਪਾਸੇ ਆਊਗੀ।
ਹਾਂਜੀ, ਹਾਂਜੀ।
ਉਹ ਛੱਡਣਾ ਆਪਾਂ ਜਗ੍ਹਾ।
ਹਾਂ, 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 ਪਰ ਨਹੀਂ ਤਾਂ ਮਾੜੀ ਮਾੜੀ ਉੱਧਰ ਵੀ ਜਾਊਗੀ। ਸੋਢੀ ਸਾਹਿਬ ਕੱਲਾ ਕੱਲਾ ਗੁਣੀਆਂ ਮਿੰਤੀ ਮਰਾ ਕੇ, ਇੰਚ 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 ਕਹਿੰਦੇ, ਮਿਣ ਮਿਣ ਕੇ ਰਖਾ ਰਿਹਾ, ਇੰਚ ਇੰਚ।
ਇਹਨੇ ਸਟਰਗਲ ਬਹੁਤ ਕੀਤਾ, ਮੈਨੂੰ ਕੱਲ੍ਹ ਪਤਾ ਲੱਗਾ ਸਾਰਾ ਸਟਰਗਲ ਇਹਨੇ ਦੱਸਿਆ।
ਹੈਂ?
ਆਈਲੈਟਸ ਵੀ ਕੀਤੀ। ਕਿੰਨੇ ਬੈਂਡ, how many bands?
5.5 ਆਏ।
ਵਾਓ।
5.5।
7.5, ਮੇਰੇ 4 ਸੀ, ਸਨੋਵਰ ਦੇ 4.5 ਸੀ। ਇਹ 5.5 ਸਾਡੇ ਨਾਲੋਂ ਜ਼ਿਆਦਾ ਐਜੂਕੇਟਡ ਬੰਦਾ ਮਿਲਿਆ ਸਾਨੂੰ ਆਪਦੇ ਨਾਲ।
ਹਾਂ, ਤਾਂ ਹੀ ਆਰਕੀਟੈਕਟ ਦਾ ਕੰਮ ਫੜਨਾ।
ਜਿੱਦਾਂ ਹੀ ਤੁਸੀਂ ਫਿਰ ਪਹਿਲਾਂ ਬਾਹਰ ਜਾਣ ਦਾ ਵਿਚਾਰ ਸੀ?
ਨਹੀਂ, ਨਹੀਂ, ਉਹ ਮੈਨੂੰ ਸਾਨੂੰ ਗੱਲ।
ਬਾਹਰ ਜਾਣ ਦਾ ਵਿਚਾਰ ਸੀ। ਭੈਣੇ, ਭੈਣੇ।
ਨਾਲ ਲਾਈਂ ਬਾਈ ਸੂਤ ਗੁਰਮੁਖ। ਸੂਤ ਨਾਲ।
ਨਾਂ ਥਾਣੇਦਾਰ ਕਾਹਤੋਂ ਇਹਦਾ?
ਇਹ ਨਾਂ ਹੈਗਾ ਥਾਣੇ ਜੀ।
ਨਹੀਂ, ਕੋਈ ਦੱਸੋ ਸਹੀ ਕਾਰਨ।
ਸ਼ੁਰੂ ਤੋਂ ਨਾਂ ਇਹ ਦਾਦੇ ਨੇ ਰੱਖਿਆ ਨਾ।
ਥਾਣੇਦਾਰ ਦਾਦੇ ਨੇ ਨਾਂ ਰੱਖਿਆ ਸੀ।
ਹਾਂ।
ਦਾਦੇ ਨੇ ਨਾਂ ਰੱਖਿਆ ਸੀ।
ਇਸ ਹਿਸਾਬ ਨਾਲ ਥਾਣੇਦਾਰ ਤਾਂ ਉਹਦੇ ਓਹਲੇ ਪਤਾ ਨਹੀਂ ਕੱਲ੍ਹ ਕੀ ਫੂਕੀ ਜਾਂਦਾ ਸੀ। ਐਸ ਥਾਂ ਪਿੱਛੇ ਇੱਕ ਵਾਰੀ ਰੌਲਾ ਪਿਆ ਸੀ ਸਾਡਾ, ਤੁਸੀਂ ਵਲੌਗ ਵੇਖਿਆ, 7-8 ਲੱਖ ਵਿਊ ਆ ਉਸ ਵਲੌਗ ਨੂੰ। ਆਹ ਚੌਂਕਾ ਢਾਇਆ ਅਸੀਂ। ਇਹ ਵੇਲਾ ਮੁੜ ਤੁੜ ਕੇ ਇਹਦੀ ਕਿਸਮਤ ਕਿੱਥੇ ਆਈ, ਇਹਨੂੰ ਪੱਟ ਹੀ ਦੇਣਾ, ਇਹਦੀ ਜੜ੍ਹਾਂ ਹੀ ਮੁਕਾ ਦੇਣੀਆਂ। ਤੇ ਹੁਣ ਇਹ ਜੜ੍ਹਾਂ ਮੁਕਾਉਣ ਦਾ ਕਾਰਨ ਕਾ, ਉਦੋਂ ਤਾਂ ਮੈਨੂੰ ਲਾਹਨਤ ਪਈ ਸੀ, ਹੁਣ ਜੜ੍ਹਾਂ ਪਤਾ ਕਿੰਨੇ ਮੁਕਾਈਆਂ।
ਉਹ ਵੇ, ਉਹ ਪਰੇ ਤੁਰਿਆ ਫਿਰਦਾ
ਫਿਰਦਾ ਜਿਹੜਾ। ਇਹਨੂੰ ਕਰੀਏ ਮਾਤਾ ਨੂੰ ਇਹਦੇ ਦੁਆਲੇ ਹੈ।
ਆ ਚੌਂਕਾ ਆਉਂਦਿਆਂ ਨੂੰ ਮੰਮੀ ਨੇ ਸੱਚ ਰਾਣ ਬੜਾ ਹੋਣਾ ਚੌਂਕਾ ਜਦੋਂ ਗਾਇਬ ਹੋਇਆ।
ਚੌਂਕਾ। ਚੌਂਕਾ ਹੀ ਪੜਤਾ ਤੁਸੀਂ ਹਨਾ।
ਤੁਸੀਂ ਦੇਖਿਆ, ਤੂੰ ਦੱਸਿਆ ਹੀ ਕੋਈ ਨਹੀਂ ਤੇ।
ਅੱਜ ਫਾਈਨਲੀ ਚੌਂਕਾ ਪੱਟਿਆ ਜਾਣਾ ਜਿਹਦਾ ਕੰਜਰ ਕਲੇਸ਼ ਰਿਹਾ।
ਯੈਸ।
ਪਰ ਇਹ ਪਿੱਛੇ ਲੈ ਜਾਣਾ, ਉਹ ਉੱਥੇ ਮੰਮੀ ਨੂੰ ਬਣਾ ਦਾਂਗੇ ਟਾਈਮ ਨਾਲ ਹੀ।
ਟਾਈਮ ਨਾਲ ਵਧੀਆ ਤਰੀਕੇ ਨਾਲ ਗੁੱਡ ਵੈਲ ਬਣਾ ਕੇ ਦੇਵਾਂਗੇ ਯਾਰ ਕੀ।
ਪਾਪ ਹੋਏ ਅੱਕ ਕੇ ਇਹਦੇ ਐ ਨਾ ਕਰ ਯਾਰ।
ਇੱਥੋਂ ਆ ਵਿੱਚ ਰੱਖ ਲੈ।
ਕਿਉਂ? ਤਜਰਬਾ ਹੀ ਬੜਾ ਹੱਥਾਂ ਦੇ ਵਿੱਚ ਤਜਰਬਾ ਭਾਈ। ਪਹਿਲਾਂ ਆਪਾਂ ਕਲੀ ਪਾਉਂਦੇ ਰਹੇ ਆ, ਨਗਰ ਕੀਰਤਨ 'ਚ ਹੀ ਰਹੇ ਆ।
ਨਹੀਂ ਨਹੀਂ, ਚੱਲ ਕੋਈ ਵੀ।
ਦੱਸੋ ਸੋਨੀ ਸਾਹਿਬ।
ਕਿੱਥੇ ਪਾਉਣੀ?
ਇਹ ਨਗਰ ਕੀਰਤਨ 'ਚ ਅਸੀਂ ਕਲੀ ਪਾਉਂਦੇ ਰਹੇ ਆ, ਦੱਸਿਆ ਕਰ ਇਹਨਾਂ ਨੂੰ।
ਹਵਾ ਉੱਡੀ ਜਾਂਦੀ ਆ।
ਇੱਕ ਹੋਰ ਨਾ ਉਹ ਇੰਜ ਖਲਾਰਾ ਜਿਹਾ ਪਾਈ ਜਾਂਦਾ ਮੁੜ ਕੇ ਉਹਨਾਂ ਜੇਸੀਬੀ ਵਾਲੇ।
ਲਓ ਬਈ, ਅੱਜ ਸਹੀ ਕਲੀ ਪੈਣ ਦਈ ਆ। ਓਕੇ ਨਿਸ਼ਾਨੀਆਂ ਡਨ। ਚੱਲ ਪਿਆ ਸੀ ਜਿੱਥੇ ਗਿਆ ਸੀ? ਪ੍ਰੋਜੈਕਟ ਕੋਈ ਅੜ ਗਿਆ ਸੀ?
ਹਾਂ, ਚੱਲ।
ਚੱਲ ਪਿਆ ਸੀ। ਇਹ ਤੁਹਾਡੀਆਂ ਹੀ ਕੀਤੀਆਂ ਕਰਾਈਆਂ ਭਾਜੀ। ਲਓ ਚਲੋ ਚਲੋ ਤੁਰੋ ਭਾਜੀ ਅੱਗੇ ਨੂੰ।
ਇੱਥੋਂ ਇੱਥੋਂ ਚੱਲ, ਇੱਥੋਂ ਚੱਲ।
ਆਇਓ, ਛੱਡ ਦੋ।
ਇੱਥੋਂ ਚੱਲ, ਇੱਥੋਂ ਉਹ ਚੱਲ, ਇਧਰੋਂ ਬਾਅਦ ਚ ਲਾਉਣੀ, ਇੱਥੋਂ ਚੱਲ, ਉਹ ਚੱਲ।
ਜਿਹੜੇ ਜੇਸੀਬੀ ਨਾਲ ਪਟਾਏ ਜਾਣੇ ਆ।
ਉਹਦੇ ਉੱਤੇ ਪਤਲੀ ਪਾਉਣੀ ਹੁੰਦੀ ਕਲੀ, ਪਰ ਨਿਸ਼ਾਨੀ ਦਿਖਾਉਣੀ ਹੁੰਦੀ ਆ ਆਪਾਂ ਇੱਕ। ਉਹ ਖਲਾਰਾ ਜਿਹਾ ਨਹੀਂ ਪਾਉਣਾ ਬੜਾ ਆਪਾਂ, ਉਹ ਪੱਦ ਅਮਲ ਕੇ ਨਾ ਉਹ ਜੇਸੀਬੀ ਵਾਲੇ ਨੂੰ ਨਾ ਪਤਾ ਲੱਗੇ।
ਹੈ ਮੋਟਾ ਲੰਘ ਜਾਊਗਾ?
ਵੀ ਜਾਣਾ ਮੁੜਿਓ।
ਮੋਟੇ ਮੁੜੀ ਭੱਜ ਕੇ ਲੰਘ ਸਕਦਾ ਵੇਖ, ਭੱਜ ਕੇ।
ਭੱਜ ਕੇ ਨਹੀਂ ਲੰਘਿਆ ਮੈਂ, ਮੋਢੇ ਛਲਾਉਣੇ ਉਹਨੇ ਐ ਵੱਜਦਾ ਜਾਊ।
ਬਾਹਾਂ ਚੱਡੂ ਵਾਲਾ ਕੱਲੂ ਜਿਮ ਜੁਮ ਲਾ ਲਿਆ ਤੇ ਫੇਰ ਕੱਲੂ ਜਿਮ ਜੁਮ ਲਾ ਲਿਆ ਤੇ ਫੇਰ ਔਖਾ ਵਾ।
ਹੈ।
ਟੇਢਾ ਹੋ ਕੇ ਲੰਘ, ਕੰਧ 'ਚ ਵੱਜੇਗਾ ਐ। ਹਾਂ, ਲੰਘ ਜਾਏਗਾ ਮਤਲਬ। ਅੰਬਾ ਜੀ ਪੜ੍ਹੇ ਲਿਖੇ ਬੰਦੇ ਘੜੀ ਬੰਨ੍ਹਦੇ ਆ, ਤੁਸੀਂ ਅਨਪੜ੍ਹ ਹੀ ਆ। ਸਾਈਡ ਰਾਹ ਦੇ ਯਾਰ ਉਹਨਾਂ ਨੂੰ ਵਿਚਾਲੇ ਉਹ ਆਊਗੀ। ਹਾਂ, ਪਰਾਂ ਹੋ ਚਲੋ, ਆਓ ਆਓ ਕਰਾਈ ਜਾਂਦਾ ਵਿਚਾਲੇ। ਹੋਰ ਇਹ ਉਹ ਬੰਦਾ ਕੱਲ ਫੋਰਚੂਨਰ ਦੀ ਮਾੜੀ ਚਾਬੀ ਕਿਹਨੇ ਫੜਾਈ, 500 ਰੀਲ ਬਣਾ ਲਈ ਇਹਨੇ ਖੜੀ ਖੜੀ ਦੀ ਤੇ ਨਲਕੇ ਗੁਰਕੀਰਤ ਨੂੰ ਸੈਂਡ ਕਰਕੇ ਕਹਿੰਦਾ ਸਟੋਰੀ ਦੇ ਉੱਤੇ ਦਿਲ, ਸਟੋਰੀ ਲਾਓ ਮੇਰੀ। ਤੂੰ ਹੀ ਆ ਨਾ? ਉਹ ਤੇਰੀ ਆ ਗੁਰਕੀਰਤ ਨੂੰ ਐ ਕੜਾ।
ਉਹ ਪੱਗ ਗੁਲਾਬੀ ਸੀਗੀ, ਇਹ ਅੱਜ ਵੇਖ ਕਿਹੜੀ ਇਹ।
ਐ ਕਹਿੰਦੇ ਹੁੰਦੇ ਹੈਲੋ।
ਪਹਿਲਾ ਸੂਟ ਢਾਈ ਜਾਂਦਾ ਬਈ ਮਿਸਤਰੀ ਸਾਹਿਬ ਤੁਹਾਡੇ, ਸੋਢੀ ਸਾਹਿਬ, ਉਹ ਬੰਦਾ ਸੂਟ ਢਾਈ ਜਾਂਦਾ ਤੁਹਾਡੇ। ਉਹ ਵੇ ਘਟਾਇਆ ਹੀ ਮਗਰ। ਕਿਹੜੀ ਉਹ ਛੱਡ ਖੜਾ ਤੂੰ? ਨਹੀਂ, ਆ ਇਧਰੋਂ ਵੀ ਸੂਟ ਆ ਗਿਆ ਈ ਬਈ, ਆ ਵੀ ਕਰ ਗਿਆ ਈ। ਆ ਵੇ ਕੀ ਚਪਸਾ ਗਿਆ ਈ। ਉਹ ਕੀ ਕਹਿੰਦਾ ਉਹਨੂੰ ਓਏ? ਉਹ ਕੀ ਕਹਿੰਦਾ? ਕਹਿੰਦਾ ਅੱਖਾਂ ਖੋਲ ਲੈ ਭਰਾਵਾ, ਮਾਲ ਤੈਨੂੰ ਚੰਗਾ ਮਿਲ ਗਿਆ ਸੀ। ਹਾਂ।
ਬਸ ਆਹ ਨੀਂਹ ਪੱਥਰ ਯਾਰ ਰਖਾ ਲਈਏ, ਰੱਬ ਨੇ ਰੱਖ ਦੇਣਾ।
ਹਾਂ, ਨਹੀਂ, ਆਹ ਲਾਈਨਾਂ ਮਾਰ ਲੈਣ ਦਿਓ ਉਹਨਾਂ ਨੂੰ, ਫਿਰ ਜੇਸੀਬੀ ਆਈ ਖੜੀ ਆ, ਫਿਰ ਟਾਈਮ ਨਾਲ ਅੱਜ ਹੀ ਆਪਾਂ ਬਾਬੇ ਨੂੰ ਸੱਦ ਕੇ ਅਰਦਾਸ ਕਰਾ ਕੇ।
ਤੁਹਾਨੂੰ ਅਗਲਾ ਵਲੌਗ ਆ ਜੇਸੀਬੀ ਦਾ ਵੱਖਰਾ ਚੱਲਦਾ ਤੁਹਾਨੂੰ।
ਯੈਸ। ਆ ਯਾਰ ਜਮਾਂ ਹੀ ਨਾਲ ਨਹੀਂ ਹੋ ਗਿਆ ਇੱਥੋਂ ਤਾਂ ਯਾਰ ਜੇ। ਓਏ ਗੱਗਾ, ਆਪਣੇ ਕੋਲ ਬੈਲਟਾਂ ਹੈਗੀਆਂ ਨਾ, ਇਹ ਫਿਰ ਇਹਨਾਂ ਨੂੰ ਫਿਰ ਜੇਸੀਬੀ ਨਾਲ ਬੈਲਟਾਂ ਨਾਲ ਚੁਕਾ ਕੇ ਕਰ ਲਾਂਗੇ ਉੱਤੇ ਟਰਾਲੀ ਤੇ। ਹੈਂ, ਟਰਾਲੀ ਤੇ ਰੱਖ ਲਾਂਗੇ ਲੰਮੀਆਂ ਪਾ ਕੇ। ਬਈ ਇਹ ਗੱਲ ਸੋਢੀ ਨੂੰ ਮੰਨ ਗਏ ਆਪਾਂ, ਇੱਕ ਮਿੰਟ ਵੀ ਪਾਸੇ ਨਹੀਂ ਹੋਇਆ ਉਦੋਂ ਦਾ।
ਨਹੀਂ, ਬਹੁਤ ਵਧੀਆ ਗੱਲ।
ਮੁੜਕੋ ਮੁੜਕੀ ਜ਼ਰੂਰ ਹੋ ਗਿਆ ਉਹ। ਠੀਕ ਨਹੀਂ?
ਮੈਂ ਤਾਂ ਜਿਹੜਾ ਮੁੜਕਾ ਬਹਿ ਗਈ ਆਇਆ, ਅੰਦਰ ਬਹਿ ਗਈ ਜਿੰਨਾ ਇਹਨੂੰ ਆਇਆ।
ਉਰੇ ਆ, ਤੈਨੂੰ ਮੈਂ ਵਿਖਾਵਾਂ। ਆ ਵੇਖ, ਮੈਂ ਤੈਨੂੰ ਆਪਦਾ ਰੂਮ ਵਿਖਾਵਾਂ।
ਨਹੀਂ, ਮੈਂ ਨਹੀਂ।
ਪਹਿਲਾਂ ਤੈਨੂੰ ਮੈਂ ਵੇਖਾ ਹੋਣਾ। ਆ ਵੇਖ, ਆ ਵੇਖ, ਆ ਆ ਗਿਆ, ਆ ਆ ਗਿਆ ਆਪਣਾ ਥੱਲੇ ਵਾਲਾ ਕਾਮਨ ਰੂਮ। ਠੀਕ ਆ, ਇੱਧਰਲੇ ਬੰਨੇ ਉਹਦੀ ਆ ਗਈ ਡਰੈਸਿੰਗ। ਠੀਕ ਆ, ਉਹ ਬਾਈ ਦੱਸੀ ਡਰੈਸਿੰਗ ਆ ਨਾ ਇੱਥੇ? ਹਾਂ, ਇੱਥੇ ਆ ਗਈ ਉਹਦੀ ਕਮਰੇ ਦੀ ਡਰੈਸਿੰਗ। ਫਿਰ ਇਹਦੇ ਉੱਤੇ ਇੱਕ ਹੋਰ ਕਾਮਨ ਰੂਮ। ਫਿਰ ਆਹ ਜਿਹੜੀ ਡਰੈਸਿੰਗ ਵਧਵੀਂ ਦਿੱਤੀ ਆ, ਇਹ ਉਹਦੀ ਬਾਲਕਨੀ ਬਣ ਜਾਣੀ ਉਹ ਕਮਰੇ ਦੀ ਉੱਪਰਲੇ ਦੀ। ਠੀਕ ਆ, ਕਾਮਨ ਰੂਮ ਦੀ। ਫਿਰ ਇੱਧਰਲੇ ਬੰਨੇ ਆ, ਇੱਧਰ ਦੀ ਆਉਣਾ ਪੈਣਾ, ਇੱਥੇ ਕੰਧ ਹੋਣੀ ਆ, ਤੈਨੂੰ ਮੈਂ ਦੱਸਾਂ, ਇੱਥੇ ਕੰਧ ਆ। ਇਹ ਕੰਧ ਦੇ ਵਿੱਚ ਵੱਜੇਗਾ, ਉਹ ਵੇਖਿਆ, ਆ ਬਈ ਕੰਧਾਂ ਦੇ ਆਰ ਪਾਰ ਹੋਈ ਜਾਂਦਾ। ਗੱਗੂ, ਇਹਨੂੰ ਢਾਓ, ਇਹ ਕੰਧਾਂ ਦੇ ਆਰ ਪਾਰ ਹੋਈ ਜਾਂਦਾ। ਗੇਟ ਖੋਲ, ਆ ਵੇ ਇੱਥੇ ਗੇਟ ਆ, ਵੇਖ। ਆ ਵੇ ਗੇਟ ਖੋਲ੍ਹਿਆ, ਬਾਹਰ ਗਏ ਤੇ ਆ ਇਹ ਬਾਥਰੂਮ ਹੈ ਵੀਰ ਜੀ, ਇਹ ਬਾਥਰੂਮ ਆ ਜੀ। ਆ ਸਿੰਕ ਆ ਜੀ, ਇੱਥੇ ਹੱਥ ਹੁੱਥ ਧੋ ਲੈਣੇ ਆ। ਤੇ ਉਧਰ ਆ ਸੀਟ ਇੱਥੇ ਆ ਵੀਰ, ਆ ਵਾਲੀ ਥਾਂ ਤੇ। ਇੱਥੇ ਤੁਹਾਨੂੰ ਸੀਟ ਲਵਾ ਕੇ ਦਿੱਤੀ ਆ, ਇੱਥੇ ਸੀਟ ਤੇ ਬਹੋ ਤੁਸੀਂ, ਠੀਕ ਆ। ਇਹ ਬਾਥਰੂਮ ਦੀ ਸੀਟ ਆ।
ਚੱਲ ਲਾ ਲਾ।
ਫੇਰ ਉਧਰਲੇ ਬੰਨੇ ਇੱਥੋਂ ਬਾਹਰ ਨਿਕਲਣਾ ਤੁਸੀਂ।
ਬਹਿ ਸੀਟ ਤੇ, ਬਹਿ ਸੀਟ ਤੇ ਇਹਨੂੰ ਕਹਿ।
ਠੀਕ ਆ। ਆ ਆ ਗਿਆ ਆਪਣਾ ਕਿਚਨ। ਇੱਧਰ ਬਾਹਰ ਨਿਕਲ ਕੇ ਪਰਲੇ ਬੰਨੇ ਚੌਂਕਾ ਹੋ ਗਿਆ ਆਪਣਾ, ਤੇ ਇਹਦੇ ਉੱਪਰ ਆਪਣਾ ਕਮਰਾ ਆ ਜਾਣਾ। ਬਸ ਬਾਕੀ ਅੰਦਾਜ਼ੇ ਨਾਲ ਤੁਸੀਂ ਸਮਝ ਹੀ ਗਏ ਜੀ।
ਆਹ ਨੁੱਕਰ ਜੀ ਤੇਰੇ ਭਰਨੀ ਆ ਵੀ।
ਹਾਂ, ਇੱਥੇ ਮਸ਼ੀਨ ਆ ਜਾਂਦੀਆਂ ਆਪਣੀਆਂ, ਭਰ ਦਿੰਦੇ ਆ ਇਹ।
ਇੱਥੇ ਵਾਸ਼ਿੰਗ ਮਸ਼ੀਨ ਆਊਗੀ।
ਆ ਖਾਲੀ ਰਹੂਗਾ ਇੱਥੇ ਥਾਂ ਨਾਲ?
ਉੱਤੋਂ ਕਵਰ ਹੈ।
ਅੱਛਾ। ਜੇਸੀਬੀ ਵਾਲਾ ਕਿੱਥੇ ਆ?
ਉਹ ਵੀਰ ਉਧਰ ਬੈਠੇ।
ਵਾਸ਼ਿੰਗ ਮਸ਼ੀਨ ਪਹਿਲਾਂ ਰਖਾ ਦਿੰਦੇ। ਮਾੜਾ ਹੱਥ ਖੋਲ ਕੇ ਪਾ, 4 ਇੰਚ ਜਿਹੜੀ ਖੋਲ ਕੇ ਪਾ ਦੇ।
ਖੋਲ ਕੇ ਪਾ ਕੇ ਮਾੜੀ ਜੀ, ਮੈਂ ਕਿਹਾ ਦੱਸਦੀ ਰਹੋ 4 ਇੰਚ ਆ। ਉਹ ਨਾਲ ਹੀ ਜੋੜ ਦੇਣਾ ਸਾਰਾ ਕੰਮ।
ਬਈ ਆ ਮਗਰ ਇਹ ਕਮਰੇ ਦੀ ਡਰੈਸਿੰਗ ਐਡੀ ਵੱਡੀ ਆਊਗੀ।
ਹਾਂ, ਮਾਤਾ ਨੂੰ ਦੇ ਦਿੱਤੀ।
ਓ ਵਾਓ।
ਮਾਤਾ ਕਹਿੰਦੀ ਮੇਰੇ ਸਟੋਰ ਛੋਟਾ, ਸਟੋਰ ਛੋਟਾ, ਰੱਖ ਲਾ ਆਪਦਾ।
ਵੱਡਾ ਸਮਾਨ।
ਸਭ ਕੁਝ ਓਕੇ।
ਵੱਡਾ ਥਾਂ ਲਾ ਦਿੱਤਾ। ਚਲੋ ਜੀ।
ਵਾਧੂ ਕਮਰਾ।
ਬਹੁਤ, ਬਹੁਤ, ਬਹੁਤ। 4 ਇੰਚੀ ਤਾਂ ਬਈ ਆਪ ਹੀ ਕੱਢਾਂਗੇ ਨਾ ਆਪਾਂ।
ਆਪਾਂ ਕਢਾ ਲੈਣੀ ਆ।
ਅੱਵਲ ਤਾਂ
ਪੇਪਰ ਫੜੀਂ, ਪੇਪਰ।
ਉਹ ਸਿੱਧੀ ਰੱਖ ਲਓ ਕੰਧ ਵੱਡੇ ਕਮਰੇ ਦੀ।
ਉਹ ਨਹੀਂ, ਪਹਿਲਾਂ ਆਪਾਂ ਇੱਧਰੋਂ ਪਿੱਛੋਂ ਚੱਲਣਾ ਵੀ ਕੱਢਣਾ।
ਆ ਵਿੱਚੋਂ ਕੱਢਣੀ। ਉਹ ਡਬਲ ਕਰ ਦਿਓ ਉਹਦੀ।
ਅੱਵਲ ਮੈਨੂੰ ਲੱਗਦਾ 4 ਇੰਚੀ ਦੀ ਤਾਂ ਨੀਂਹ ਦੀ ਲੋੜ ਹੀ ਨਹੀਂ ਵੈਸੇ, ਹਨਾ ਬਈ? 4 ਇੰਚੀ ਕੰਧ ਦੀ ਕਿ ਲੋੜ ਹੋਊਗੀ? ਕੱਢਣੀ ਪੈਣੀ। ਓਕੇ, ਡਨ। 4 ਇੰਚੀ ਦੀ ਵੀ ਕੰਧ ਕੱਢਣੀ ਪਊ।
ਐਡਾ ਦਿਮਾਗ ਹੋਣਾ ਕਿ ਨਾ ਲਾ।
ਨਹੀਂ, ਮੈਂ ਕਿਹਾ 9 ਇੰਚੀ ਬਹੁਤ ਜ਼ਿਆਦੀਆਂ ਹੋ ਜਾਂਦੀਆਂ। ਹਾਂ, ਬਹੁਤ ਕੰਧਾਂ ਹੋ ਜਾਂਦੀਆਂ ਤਗੜੀਆਂ। ਆ 9 ਇੰਚੀ ਆ ਸਾਰੀਆਂ ਹੀ।
ਵੱਡੇ ਲੈਵਲ ਦੇ ਕੰਮ ਆ।
ਕੋਈ ਨਹੀਂ, ਕੋਈ ਨਹੀਂ, ਨਹੀਂ, ਇਹ ਆਹ ਕਰਨ ਵਾਲੀਆਂ ਪਿੱਛੇ।
ਯੈਸ।
ਛੋਟੀਆਂ ਕਰ ਲੈਂਦੇ।
ਹਾਂਜੀ, ਤੇ ਅੱਜ ਦੇ ਵਲੌਗ ਦਾ ਸਾਡਾ ਸਮਾਪਤੀ ਹੁੰਦੀ ਕਿਉਂਕਿ ਬਹੁਤ ਵੱਡਾ ਬਣ ਗਿਆ ਆ ਇਹ।
ਯੈਸ।
ਤੇ ਅਗਲਾ ਵਲੌਗ ਤੁਹਾਨੂੰ ਅਸੀਂ ਨਾਲ ਦੀ ਨਾਲ ਹੀ ਕੱਲ੍ਹ ਨੂੰ ਤੁਸੀਂ ਚੈੱਕ ਕਰ ਹੀ ਲੈਣਾ। ਜੇਸੀਬੀ ਆਪਣੀ ਖੋਸਾ ਪਰਿਵਾਰ ਵਾਲੀ ਮਨਦੀਪ ਕੇ ਪਿੰਡੋਂ ਆ ਚੁੱਕੀ ਆ ਤੇ ਮਨਦੀਪ ਹੋਣਾ ਕੀ ਜੇਸੀਬੀ ਆ।
ਪਿੱਛੇ ਸੋਢੀ ਸਾਹਿਬ ਤੁਸੀਂ ਵੇਖ ਸਕਦੇ ਹੋ, ਲਾਈਨਾਂ ਮਾਰੀ ਜਾਂਦੇ ਆ, ਲਗਾਤਾਰ ਕੰਮ ਚਾਲੂ ਆ ਤੇ ਮਿਸਤਰੀ ਸਾਹਿਬਾਨਾਂ ਦਾ ਪੂਰਾ ਸਹਿਯੋਗ ਹੈ ਸੋਢੀ ਸਾਹਿਬ ਨੂੰ।
ਬਾਕੀ ਕੋਈ ਚੀਜ਼ ਅਸੀਂ ਕਰਨੀ ਹੋਵੇ ਸਾਨੂੰ ਜ਼ਰੂਰ ਦੱਸਿਓ।
Yes.
ਕਿਉਂਕਿ ਕੱਲ੍ਹ ਨੂੰ ਸੰਗਰਾਂਦ ਦਾ ਸਾਡੇ ਮਤਲਬ ਸਾਉਣ ਦਾ ਮਹੀਨਾ ਚੜ ਜਾਣਾ, ਉਹ ਚ ਨੀਂਹ ਨਹੀਂ ਰੱਖਦੇ, ਉਹਦਾ ਬਚਾਅ ਕਰਕੇ ਅੱਜ ਹੀ ਨੀਂਹ ਰੱਖ ਦੇਣੀ ਆ ਤੇ ਹੋਰ ਘੰਟੇ ਨੂੰ ਅਸੀਂ ਜੇਸੀਬੀ ਚਲਾ ਕੇ ਉਹ ਵਲੌਗ ਕੰਟੀਨਿਊ ਚ ਵੱਖਰਾ ਰੱਖਾਂਗੇ। Thank you, love you, ਅੰਨੇ ਵਾ ਚੱਕ ਲੋ ਗਰੀਬੀ।
ਓਕੇ।